ਤੁਹਾਨੂੰ ਤਾਂ ਊਂਘ ਆਉਂਦੀ ਹੈ, ਅਸੀਂ ਤਾਂ ਜ਼ਰੂਰ ਦਰਸ਼ਨ ਕਰਨੇ ਨੇ। ਕਿਉਂ? ਜੇ ਸਾਧੂ ਤੀਰਥਾਂ ਤੇ ਨਾ ਜਾਵੇ, ਇਹੋ ਜਿਹੇ ਸਮਾਗਮਾਂ ਤੇ ਨਾ ਸਾਧੂ ਜਾਣ, ਵਿਦਵਾਨ ਨਾ ਜਾਣ, ਤਾਂ ਸਾਧੂ ਕੀ ਹੈ? ਉਹਨੂੰ ਉਡੀਕਦੇ ਕਿਉਂ ਨੇ? ਉਹ ਬਾਰਾਂ ਬਾਰਾਂ ਸਾਲ ਕੁੰਭ ਤੱਕ ਉਡੀਕਾਂ ਕਰਦਾ, ਛੇ ਛੇ ਸਾਲ ਅੱਧ ਕੁੰਭੀਆਂ ਤੱਕ ਤੀਰਥ ਉਡੀਕਾਂ ਕਰਦੇ ਨੇ, ਕਦੋਂ ਆਉਣਗੇ ਸੰਤ ਜਨ ਪਿਆਰੇ, ਫਿਰ ਧੂੜੀ ਮਿਲ ਜੂ ਤੀਰਥਾਂ ਨੂੰ, ਸਾਨੂੰ ਵੀ ਧੂੜੀ ਮਿਲ ਜੂ। ਉਹ ਐਨੇ ਨਾ ਤਪ ਸਾਧੂ ਵਾਸਤੇ ਕਰਦੇ ਨੇ। ਬਈ ਕਦੋਂ ਆਉਣਗੇ ਸੰਤ ਜਨ ਪਿਆਰੇ, ਧੂੜੀ ਮਿਲ ਜੂ ਤੀਰਥਾਂ ਨੂੰ। ਕਦੋਂ ਆਉਣਗੇ ਸੰਤ ਜਨ ਪਿਆਰੇ, ਸੰਤ ਜਨ ਪਿਆਰੇ, ਫਿਰ ਧੂੜੀ ਮਿਲ ਜੂ ਤੀਰਥਾਂ ਨੂੰ। ਕਦੋਂ ਆਉਣਗੇ ਸੰਤ ਜਨ ਪਿਆਰੇ ਜੀ ਰਾਮ ਪਿਆਰੇ, ਧੂੜੀ ਮਿਲ ਜੂ ਤੀਰਥਾਂ ਨੂੰ। ਕਦੋਂ ਆਉਣਗੇ ਸੰਤ ਜਨ ਪਿਆਰੇ, ਧੂੜੀ ਮਿਲ ਜੂ ਤੀਰਥਾਂ ਨੂੰ। ਫਿਰ ਧੂੜੀ ਮਿਲ ਜੂ ਤੀਰਥਾਂ। ਸਾਰੇ ਭਾਈ ਬੀਬੀ ਉਲਾਣਿਓ, ਕਦੋਂ ਪਿਆਰੇ ਜੀ ਧੂੜੀ ਮਿਲ ਜੂ ਤੀਰਥਾਂ ਨੂੰ। ਮੇਰੇ ਪਿਆਰੇ ਧੂੜੀ ਮਿਲ ਜੂ ਤੀਰਥਾਂ ਨੂੰ।
ਧੂੜੀ ਕਦੋਂ ਆਉਣਗੇ ਸੰਤ ਜਨ ਪਿਆਰੇ, ਸੰਤ ਰਾਮ ਪਿਆਰੇ ਜੀ, ਧੂੜੀ ਮਿਲ ਜੂ ਤੀਰਥਾਂ ਨੂੰ। ਕਦੋਂ ਆਉਣਗੇ ਸੰਤ ਜਨ ਪਿਆਰੇ, ਧੂੜੀ ਮਿਲ ਜੂ ਤੀਰਥਾਂ ਨੂੰ। ਆਪ ਸੋਚਦੇ ਗੰਗਾ ਜਮਨਾ।